ਤੇ ਮੈਂ ਹਾਂ ਤੁਹਾਡਾ ਦੋਸਤ ਸਤਪਾਲ ਸਿੰਘ ਡੇਹੜਕਾ। ਸੁਣ ਵੇ ਅਮਰੀਕ ਮਹਿਰਮਾ, ਤੇਰੀ ਜੀਵੇ ਤਲਵੰਡੀ, ਸਾਡੇ ਵੇ ਰਾਸ ਨਾ ਆਈ ਪਿਆਰ ਦੀ ਇਹ ਪਗਡੰਡੀ ਵਾਲੇ ਮਸ਼ਹੂਰ ਗੀਤਕਾਰ ਦੀ ਅੱਜ ਪੁਸਤਕ ਕੁੱਜੇ 'ਚ ਬੰਦ ਸਮੁੰਦਰ, ਕੁੱਜੇ ਵਿੱਚ ਸਮੁੰਦਰ ਨੂੰ ਮਹਿਫ਼ਲ ਏ ਅਦੀਬ ਸੰਸਥਾ ਜਗਰਾਓਂ, ਸ਼ਬਦ ਅਦਬ ਸਾਹਿਤ ਸਭਾ ਮਾਣੂਕੇ ਵੱਲੋਂ ਪਿੰਡ ਡੇਹੜਕੇ ਵਿਖੇ ਰਿਲੀਜ਼ ਕੀਤਾ ਜਾ ਰਿਹਾ ਹੈ। ਅਸੀਂ ਅਮਰੀਕ ਸਿੰਘ ਜੀ ਤਲਵੰਡੀ ਤੋਂ ਹੀ ਜਾਣਕਾਰੀ ਲੈਂਦੇ ਹਾਂ ਕਿ ਉਹਨਾਂ ਨੇ ਕੁੱਜੇ ਵਿੱਚ ਸਮੁੰਦਰ ਨੂੰ ਕਿਵੇਂ ਬੰਦ ਕੀਤਾ। ਜੀ ਤਲਵੰਡੀ ਸਾਹਿਬ।
ਪਹਿਲੀ ਗੱਲ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ। ਮਹਿਫ਼ਲ ਏ ਅਦੀਬ ਸੰਸਥਾ ਦੇ ਜਿੰਨੇ ਵੀ ਮੈਂਬਰ ਆ, ਸ਼ਬਦ ਅਦਬ ਸਾਹਿਤ ਸਭਾ ਮਾਣੂਕੇ ਦੇ ਪ੍ਰਧਾਨ ਸਾਹਿਬ, ਮੈਂਬਰ ਸਾਹਿਬ ਤੇ ਜਿੰਨੇ ਵੀ ਪਤਵੰਤੇ ਸੱਜਣ ਮਿੱਤਰ ਆਏ ਆ, ਮੈਂ ਇਹਨਾਂ ਦਾ ਸ਼ੁਕਰੀਆ ਅਦਾ ਕਰਦਾ। ਇਹ ਜਿਹੜੀ ਮੇਰੀ ਅੱਜ ਕੁੱਜੇ ਵਿੱਚ ਸਮੁੰਦਰ ਕਿਤਾਬ ਦੇ ਲੋਕ ਅਰਪਿਤ ਸਮਾਗਮ ਦੇ ਵਿੱਚ ਸ਼ਾਮਲ ਹੋਏ ਆ। ਇਹ ਸੱਚ ਹੈ, ਜਸਵਿੰਦਰ ਛਿੰਦਾ ਜੀ ਨੇ ਜਦੋਂ ਮੈਂ ਗੱਲ ਕੀਤੀ ਹੈ, ਮੈਂ ਇਹਨਾਂ ਨੂੰ ਆਖਿਆ ਸੀ ਵੀ ਉਹ ਸਿਰਫ ਲੋਕ ਅਰਪਿਤ ਕਰਨੀ ਹੈ, ਕੋਈ ਗੋਸ਼ਟੀ ਨਹੀਂ, ਕੋਈ ਕੁਛ ਨਹੀਂ, ਸੰਖੇਪ ਤੇ ਛੋਟਾ ਸਮਾਗਮ ਰੱਖਿਓ। ਪਰ ਛਿੰਦਾ ਜੀ ਨੇ ਕਮਾਲ ਕਰਤੀ, ਥੋੜ੍ਹੇ ਸਮੇਂ ਦੇ ਵਿੱਚ ਹੀ ਬੜਾ ਸ਼ਾਨਦਾਰ ਤੇ ਸਫਲ ਸਮਾਗਮ ਕਰਾਇਆ ਤੇ ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਹੈ। ਤੇ ਮੈਂ ਛਿੰਦਾ ਜੀ ਦਾ, ਇਹਨਾਂ ਦੀ ਸੰਸਥਾ ਦਾ, ਮਹਿਫ਼ਲ ਜਿਹੜੀ ਆਪਣੀ ਦੂਜੀ ਹੈ ਸ਼ਬਦ ਅਦਬ ਸਾਹਿਤ ਸਭਾ ਮਾਣੂਕੇ ਤੇ ਪਿੰਡ ਦੇ ਪੰਚਾਇਤ ਪਤਵੰਤਿਆਂ ਦਾ, ਤਾਂ ਜਿਹੜੇ ਮੇਰੇ ਮਹਾਨ ਸ਼ਖਸੀਅਤਾਂ ਮੇਰੇ ਕੋਲੇ ਖੜ੍ਹੀਆਂ, ਸਾਰਿਆਂ ਦਾ ਅੱਜ ਦੇ ਦਿਨ ਤੇ ਮੈਂ ਸ਼ੁਕਰੀਆ ਅਦਾ ਕਰਦਾ, ਧੰਨਵਾਦ ਕਰਦਾ। ਉਹ ਮੈਂ ਸ਼ੇਰ ਸੁਣਾ ਦਿੰਦਾ ਜਿਹੜਾ ਬੜਾ ਖੁਸ਼ ਹੋ ਕੇ ਸੁਣਨਾ ਹੁੰਦਾ। ਮਨ ਦੀ ਚਰਖੀ ਡਾਹ ਕੇ ਜਦੋਂ ਤੰਦ ਯਾਦਾਂ ਦੀ ਪਾਵੇਗਾ, ਮਨ ਦੀ ਚਰਖੀ ਡਾਹ ਕੇ ਜਦੋਂ ਤੰਦ ਯਾਦਾਂ ਦੀ ਪਾਵੇਗਾ, ਤੁਹਾਡੇ ਗੁਣਾਂ ਦੇ ਲਾਹ ਗਲੋਟੇ ਛਿੱਕੂ ਭਰ ਵਿਖਾਵੇਗਾ। ਅਮਰੀਕ ਤਲਵੰਡੀ ਉੱਠਦਾ ਬਹਿੰਦਾ ਤੁਹਾਡਾ ਨਾਮ ਧਿਆਵੇਗਾ। ਮਨਾਂ ਮੂੰਹੀਂ ਤੁਸਾਂ ਮਾਣ ਜੋ ਦਿੱਤਾ, ਉਹਦਾ ਕਰਜ਼ ਚੁਕਾਵੇਗਾ। ਮਨਾਂ ਮੂੰਹੀਂ ਤੁਸਾਂ ਮਾਣ ਜੋ ਦਿੱਤਾ, ਉਹਦਾ ਕਰਜ਼ ਚੁਕਾਵੇਗਾ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ।
ਤਲਵੰਡੀ ਸਾਹਿਬ, ਕੁੱਜੇ ਵਿੱਚ ਸਮੁੰਦਰ, ਇਹਦੇ ਬਾਰੇ ਵੀ ਦੋ ਸ਼ਬਦ ਜ਼ਰੂਰ।
ਇਹ ਕਾਵਿ ਸੁਨੇਹੜੇ ਆ ਜੀ, ਇਹ 'ਚ 400 ਤੋਂ ਉੱਤੇ। ਜੀ। ਜਿਹੜੇ ਅਕਸਰ ਮੈਂ ਕਿਸੇ ਸਮੇਂ ਸਕੂਟਰ ਦੀ ਸਟਿੱਪਣੀ ਤੇ ਲਿਖਿਆ ਕਰਦਾ ਸੀ ਸ਼ੇਰ ਦੇ ਰੂਪ 'ਚ, ਉਹ ਲੋਕਾਂ 'ਚ ਇੰਨੇ ਹਰਮਨ ਪਿਆਰੇ ਹੋਏ, ਸਕੂਲਾਂ ਦੀਆਂ ਕੰਧਾਂ ਤੇ ਪਹੁੰਚ ਗਏ ਤੇ ਬੜਾ ਮੈਨੂੰ ਮਾਣ ਮਿਲਿਆ, ਮੈਨੂੰ ਸਤਿਕਾਰ ਮਿਲਿਆ। ਫਿਰ ਮੈਂ ਦੇਖਿਆ ਵੀ ਇਹ ਛੋਟੇ ਜਿਹੇ ਲਾਈਨ ਦੇ ਲੋਕ ਅਸਰ ਕਰਦੀਆਂ, ਚੰਗਾ ਸਤਿਕਾਰ ਦਿੰਦੀਆਂ। ਫਿਰ ਮੈਂ ਇਹ ਲਗਾਤਾਰ ਜਿੱਥੇ ਗੀਤ ਲਿਖਦਾ ਸੀ, ਕਵਿਤਾਵਾਂ ਲਿਖ, ਤੁਹਾਨੂੰ ਪਤਾ ਬਹੁਤ ਸਾਰੇ ਗਾਇਕਾਂ ਨੇ ਗੀਤ ਵੀ ਗਾਏ ਆ, 45 ਕਲਾਕਾਰਾਂ ਨੇ। ਹਾਂ, ਤੇ ਉਹ ਜਿੱਥੇ ਮਤਲਬ ਇਹ ਇਸ ਰੂਪ ਨੂੰ ਜੋ ਲੋਕਾਂ ਨੇ ਬਹੁਤ ਪਸੰਦ ਕੀਤਾ, ਫਿਰ ਮੈਂ ਇਹਨੂੰ ਆਖਿਆ ਵੀ, ਸੋਚਿਆ ਵੀ ਇਹਨੂੰ ਕਿਤਾਬ ਦਾ ਰੂਪ ਦਿੱਤਾ ਜਾਵੇ। ਸੋ ਜਦੋਂ ਮੈਂ ਪਹਿਲਾਂ ਉਹ ਵਰਤਦਾ ਸੀ, ਉਹ ਮੁੜ ਕੇ ਫੇਸਬੁੱਕ 'ਤੇ ਆ ਗਿਆ। ਫੇਸਬੁੱਕ 'ਤੇ ਜਦੋਂ ਥੱਲੇ ਕਮੈਂਟ ਆਉਂਦੇ ਸੀ ਨਾ ਸ਼ੇਅਰ ਦੇ, ਵੀ ਤਲਵੰਡੀ ਕੁੱਜੇ ਸਮੁੰਦਰ ਪਾਤਾ, ਇਹਦਾ ਨਾਂ, ਕਿਤਾਬ ਦਾ ਨਾਂ ਵੀ ਕੁੱਜੇ ਵਿੱਚ ਸਮੁੰਦਰ ਰੱਖਤਾ। ਉਹ ਆ ਕਾਵਿ ਸੁਨੇਹੜੇ ਆ, ਸੁਨੇਹੇ ਆ ਛੋਟੇ ਛੋਟੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਜਿੱਥੇ ਕੁੱਜੇ ਵਿੱਚ ਬੰਦ ਸਮੁੰਦਰ ਨੂੰ ਮਹਾਨ ਕਲਾਕਾਰ, ਮਹਾਨ ਗੀਤਕਾਰ, ਮਹਾਨ ਕਵੀ, ਮਹਾਨ ਲੇਖਕ, ਮਹਾਨ ਨਾਵਲਕਾਰ ਪਹੁੰਚੇ ਨੇ, ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਮਿੱਤਰ ਸੈਨ ਮੀਤ ਜੀ ਵੀ ਪਹੁੰਚੇ ਨੇ। ਉਹਨਾਂ ਨੂੰ ਵੀ, ਮਿੱਤਰ ਸੈਨ ਮੀਤ ਜੀ, ਕੀ ਕਹਿਣਾ ਚਾਹੋਗੇ ਜੀ ਅੱਜ?
ਬਹੁਤ ਵਧੀਆ ਸਮਾਗਮ ਜਿਹੜਾ ਅੱਜ ਰਚਿਆ ਗਿਆ। ਲੋੜ ਹੈ ਵੀ ਯੂਨੀਵਰਸਿਟੀਆਂ 'ਚ ਹੀ ਆਮ ਪ੍ਰੋਗਰਾਮ ਹੁੰਦੇ ਆ, ਭਾਸ਼ਾ ਵਿਭਾਗ ਦੇ ਹੈੱਡਕੁਆਟਰਾਂ 'ਚ ਹੁੰਦੇ ਆ, ਲੋਕਾਂ 'ਚ ਨਹੀਂ ਜਾਂਦਾ ਸਾਹਿਤ ਹੈ ਜਿਹੜਾ ਜਿੱਥੇ ਜਾਣਾ ਚਾਹੀਦਾ। ਤੁਸੀਂ ਅੱਜ ਇੱਕ ਛੋਟੇ ਜਿਹੇ ਪਿੰਡ 'ਚ ਐਡਾ ਵੱਡਾ ਸਮਾਗਮ ਇੰਨਾ ਪ੍ਰਭਾਵਸ਼ਾਲੀ ਜਿਹੜਾ ਰਚਿਆ ਗਿਆ, ਉਹ ਬੜੀ ਖੁਸ਼ੀ ਦਿੰਦਾ ਅਤੇ ਤਸੱਲੀ ਦਿੰਦਾ ਵੀ ਸਾਹਿਤ ਦਾ ਮੁੱਲ ਪੈਂਦਾ ਰਹੇਗਾ।
ਜੀ, ਧੰਨਵਾਦ ਜੀ। ਛੋਟੇ ਜਿਹੇ ਸਮਾਗਮ ਨੂੰ ਪ੍ਰਭਾਵਸ਼ਾਲੀ ਬਣਾਇਆ ਜਸਵਿੰਦਰ ਸਿੰਘ ਛਿੰਦਾ ਜੀ ਨੇ। ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਕਿੱਦਾਂ ਇਹ ਛੋਟੇ ਜਿਹੇ ਸਮਾਗਮ ਨੂੰ ਤੁਸੀਂ ਪ੍ਰਭਾਵਸ਼ਾਲੀ ਇੰਨਾ ਬਣਾ ਲੈਂਦੇ ਹੋ।
ਬਹੁਤ ਬਹੁਤ ਧੰਨਵਾਦ ਜੀ ਦੈਨਿਕ ਸਵੇਰਾ ਜੀ, ਤੁਸੀਂ ਇਹ ਸਮਾਗਮ ਦੇ ਵਿਸ਼ੇਸ਼ ਤੌਰ 'ਤੇ ਪਹੁੰਚੇ। ਅੱਜ ਦਾ ਜੋ ਸਮਾਗਮ ਹੈ, ਤੁਹਾਨੂੰ ਪਤਾ ਹੀ ਹੈ ਵੀ ਤਲਵੰਡੀ ਸਾਹਿਬ ਦੀ ਜਿਹੜੀ ਕਿਤਾਬ ਸੀਗੀ ਕੁੱਜੇ ਵਿੱਚ ਸਮੁੰਦਰ, ਉਹਦਾ ਰਿਲੀਜ਼ ਪ੍ਰੋਗਰਾਮ ਸੀਗਾ, ਲੋਕ ਅਰਪਣ ਕਰਨਾ ਸੀ। ਬੜੇ ਵਧੀਆ ਢੰਗ ਨਾਲ ਇਹ ਸਾਰਾ ਸਮਾਗਮ ਹੋਇਆ। ਮਿੱਤਰ ਸੈਨ ਮੀਤ ਜੀ, ਸਾਡੇ ਪ੍ਰਿੰਸੀਪਲ ਬਲਦੇਵ ਬਾਵਾ ਜੀ, ਪ੍ਰਿੰਸੀਪਲ ਡਾਇਰੈਕਟਰ ਮਹਿੰਦਰ ਸਿੰਘ ਜੀ ਸੰਧੂ, ਪ੍ਰੋਫੈਸਰ ਕਰਮ ਸਿੰਘ ਸੰਧੂ ਜੀ, ਹੋਰ ਮਹਾਨ ਸ਼ਖਸੀਅਤਾਂ, ਸਾਡੀਆਂ ਦੋਵੇਂ ਸਭਾਵਾਂ ਦੇ ਪ੍ਰਧਾਨ ਸਾਹਿਬਾਨ ਨੇ ਬੜੇ ਬਹੁਤ ਹੀ ਵਧੀਆ ਮਾਹੌਲ ਦੇ ਵਿੱਚ ਇਹਨੂੰ ਜਾਰੀ ਕੀਤਾ। ਤੇ ਜਦੋਂ ਇਹ ਕਿਤਾਬ ਪੜ੍ਹਾਂਗੇ, ਪਤਾ ਲੱਗ ਜੂਵੇ ਕਿ ਕੁੱਜੇ ਦੇ ਵਿੱਚ ਕਿਹੜਾ ਸਮੁੰਦਰ ਬੰਦ ਕੀਤਾ ਤਲਵੰਡੀ ਸਾਹਿਬ ਨੇ, ਕਿਉਂਕਿ ਹਮੇਸ਼ਾ ਹੀ ਇਹ ਛੋਟੀਆਂ ਛੋਟੇ ਟੋਟਕੇ ਮਤਲਬ ਲਿਖਦੇ ਰਹਿੰਦੇ ਨੇ, ਵੱਡੀ ਵੱਡੀ ਗੱਲ ਕਹਿੰਦੇ ਰਹਿੰਦੇ ਨੇ। ਉਹ ਕੁੱਜੇ ਵਿੱਚ ਸਮੁੰਦਰ ਸਾਨੂੰ ਇਹ ਪਤਾ ਲੱਗਦਾ ਵੀ ਇਹ ਕਿਹੜਾ ਇਹਨਾਂ ਨੇ ਬੰਦ ਕੀਤਾ, ਤੇ ਜਦੋਂ ਪੜ੍ਹਾਂਗੇ ਹੋਰ ਵੀ ਪਤਾ ਲੱਗ ਜੂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸਾਹਿਤ ਸਭਾ ਮਾਣੂਕੇ ਦੇ ਪ੍ਰਧਾਨ ਬਾਈ ਰਛਪਾਲ ਸਿੰਘ ਜੀ ਚੱਕਰ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਅੱਜ ਦੇ ਦਿਨ ਤੇ ਕੀ ਕਹੋਗੇ ਜੀ?
ਦੈਨਿਕ ਸਵੇਰਾ ਦੀ ਟੀਮ ਦਾ ਇੱਥੇ ਦੇਹੜਕੇ ਪਿੰਡ ਵਿੱਚ ਬਹੁਤ ਹੀ ਵਧੀਆ ਸਾਹਿਤਕ ਸਮਾਗਮ ਨੂੰ ਕਵਰ ਕਰਨ ਲਈ ਬਹੁਤ ਬਹੁਤ ਧੰਨਵਾਦ। ਤਲਵੰਡੀ ਸਾਹਿਬ ਦੀ ਕਿਤਾਬ ਕੁੱਜੇ ਵਿੱਚ ਸਮੁੰਦਰ ਦੇ ਲੋਕ ਅਰਪਣ ਤੇ ਜਸਵਿੰਦਰ ਸਿੰਘ ਛਿੰਦਾ ਜੀ ਨੇ ਇੱਥੇ ਦੇਹੜਕੇ ਪਿੰਡ ਵਿੱਚ ਸਰਪੰਚ ਜਸਵੀਰ ਸਿੰਘ ਉਹਨਾਂ ਦੀ ਰਹਿਨੁਮਾਈ 'ਚ ਪ੍ਰੋਗਰਾਮ ਬਹੁਤ ਵਧੀਆ ਕਰਵਾਇਆ। ਸਾਹਿਤਕ ਪ੍ਰੋਗਰਾਮ ਪਿੰਡਾਂ ਦੇ ਵਿੱਚ ਹੋਣ, ਇਹ ਮਿੱਤਰ ਸੈਨ ਮੀਤ ਜੀ, ਤਲਵੰਡੀ ਸਾਹਿਬ, ਸੰਧੂ ਸਾਹਿਬ, ਇਹਨਾਂ ਦੀ ਸਾਰਿਆਂ ਦੀ ਸਾਹਿਤਕਾਰਾਂ ਦੀ ਇੱਛਾ ਵੀ ਹੈ, ਪਰ ਉਹ ਹੁਣ ਉਹਦੇ 'ਤੇ ਅਮਲ ਹੁੰਦਾ ਨਜ਼ਰ ਆ ਰਿਹਾ ਵਾ। ਇਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਸੀ।
ਪਿੰਡ ਦੇ ਸਰਪੰਚ ਸਾਡੇ ਨਾਲ ਮੌਜੂਦ ਨੇ। ਸਰਪੰਚ ਸਾਹਿਬ, ਤੁਹਾਡੇ ਪਿੰਡ ਦੇ ਵਿੱਚ ਇੰਨਾ ਵਧੀਆ ਸਮਾਗਮ ਹੋਇਆ, ਕੀ ਕਹੋਗੇ ਜੀ?
ਮੈਂ ਤਾਂ ਜੀ ਬਹੁਤ ਹੀ ਖੁਸ਼ੀ ਮਹਿਸੂਸ ਕਰ ਰਿਹਾ ਕਿ ਸਾਡੇ ਅੱਜ ਪਿੰਡ ਵਿੱਚ ਸਾਡੇ ਸਰਦਾਰ ਜਸਵਿੰਦਰ ਸਿੰਘ ਛਿੰਦਾ ਨੇ ਉਹ ਸ਼ਖਸੀਅਤਾਂ ਨੂੰ ਭੇਜਿਆ ਜਿਨ੍ਹਾਂ ਨੂੰ ਲੋਕ ਦੇਖਣ ਨੂੰ ਵੀ ਤਰਸਦੇ ਆ।
ਜੇ ਮੈਂ ਸੋਚਾਂ ਕੁੱਜੇ ਵਿੱਚ ਸਮੁੰਦਰ ਦਾ ਅਸਲ ਆਈਡੀ ਕਿ ਜਦੋਂ ਇਹ ਬੋਲਦੇ ਨੇ ਸਟੇਜ 'ਤੇ ਸਾਰੇ ਹੀ ਸਾਡੇ ਬੁੱਧੀਜੀਵੀ ਜਿੰਨੇ ਵੀ ਸਾਡੇ ਅੱਜ ਨਾਵਲਕਾਰ ਪਹੁੰਚੇ ਨੇ, ਇਹ ਛੋਟੀ ਜਿਹੀ ਗੱਲ ਹੁੰਦੀ ਆ ਪਰ ਉਹਦਾ ਮਾਇਨੇ ਬਹੁਤ ਵੱਡਾ ਹੁੰਦਾ। ਇਸ ਕਰਕੇ ਜਿਹੜੀ ਵੀ ਗੱਲ ਕਰਦੇ ਆ ਉਹ ਜੇ ਆਪਾਂ ਆਮ ਹੀ ਕਹਾਵਤ ਆ ਯਾਰ ਵੀ ਥੋੜ੍ਹੇ ਟਾਈਮ 'ਚ ਇਹਨਾਂ ਨੇ ਕੁੱਜੇ ਸਮੁੰਦਰ ਬੰਦ ਕਰਤਾ। ਅੱਜ ਸੱਚਮੁੱਚ ਹੀ ਸਾਡੇ ਪਿੰਡ ਵਿੱਚ ਅੱਜ ਨੇ ਅੱਜ ਬਹੁਤ ਵਧੀਆ ਗੱਲਾਂ ਕਰਕੇ ਸਾਨੂੰ ਬਹੁਤ ਸਿੱਖਿਆ ਦਿੱਤੀ ਆ ਅਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਇਹਨਾਂ ਦੀਆਂ ਜੋ ਸਿੱਖਿਆਵਾਂ ਸਾਨੂੰ ਮਿਲਦੀਆਂ ਅਸੀਂ ਉਹ 'ਤੇ ਚੱਲਣ ਦਾ ਯਤਨ ਕਰਾਂਗੇ। ਧੰਨਵਾਦ ਜੀ।
ਸੋ ਧੰਨਵਾਦ ਸਾਰਿਆਂ ਦਾ, ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ।